ਦਰਸ਼ਕੋ, ਸਵਾਗਤ ਹੈ ਜੀ ਤੁਹਾਡਾ ਆਪਣੀ ਅੱਜ ਦੀ ਨਿਊ ਵੀਡੀਓ ਵਿੱਚ। ਤੇ ਅੱਜ ਆਪਾਂ ਪਹੁੰਚੇ ਹੋਏ ਹਾਂ ਤਲਵੰਡੀ ਸਾਬੋ, ਜਿਹੜੀ ਕਿ ਆਏ ਬੁੱਧਵਾਰ ਨੂੰ ਮੰਡੀ ਲੱਗਦੀ ਹੈ ਟਰੈਕਟਰਾਂ ਦੀ। ਤੇ ਇੱਥੇ ਅੱਜ ਤੁਹਾਡੇ ਨਾਲ ਕੁਝ ਕੁ ਟਰਾਲੀਆਂ ਜੋ ਹੈ ਆਪਣੇ ਚੈਨਲ ਦੇ ਉੱਤੇ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਤੁਸੀਂ ਦੇਖ ਹੀ ਸਕਦੇ ਹੋ ਕਿੰਨੀ ਸ਼ਾਨਦਾਰ ਟਰਾਲੀ ਹੈ ਤੇ ਪੂਰੇ ਸਟਿੱਕਰ ਵਗੈਰਾ ਲੱਗੇ ਹੋਏ, ਆਈ ਲਵ ਖੇਤੀ ਲਿਖਿਆ ਹੋਇਆ ਹੈ ਨਾ। ਤੇ ਇਹਦੀ ਕੀਮਤ ਹੈਗੀ 1,90,000, ਬਾਈਆਂ ਨੇ ਇਹਦੀ ਕੀਮਤ ਰੱਖੀ ਹੋਈ ਹੈ। ਬਾਕੀ ਤੁਸੀਂ ਦੇਖ ਸਕਦੇ ਹੋ ਇੱਧਰ ਪੌੜੀ ਵਗੈਰਾ ਸਾਰਾ ਕੁਝ ਲੱਗਿਆ ਹੋਇਆ ਹੈ ਨਾ, ਟਾਇਰਾਂ ਦੇ ਵਿੱਚ ਡਿਜ਼ਾਈਨਿੰਗ ਵਗੈਰਾ ਸਾਰਾ ਕੁਝ ਦੇਖ ਸਕਦੇ ਹੋ, ਠੀਕ ਹੈ। ਇੱਧਰ ਦੇਖ ਸਕਦੇ ਹੋ ਕਿੰਨੀ ਸ਼ਾਨਦਾਰ ਟਰਾਲੀ ਆ। ਆਪਾਂ ਤੁਹਾਨੂੰ ਪਿੱਛੇ ਤੋਂ ਵੀ ਦਿਖਾ ਸਕਦੇ ਹਾਂ, ਸਿੱਧੂ ਮੂਸੇ ਵਾਲੇ ਬਾਈ ਦੀ ਫੋਟੋ ਲੱਗੀ ਹੋਈ ਹੈ ਨਾ, ਕਿੰਨੀ ਸੋਹਣੀ ਟਰਾਲੀ। ਬਾਕੀ ਤੁਹਾਨੂੰ ਦੂਜੀ ਸਾਈਡ ਤੋਂ ਵੀ ਦਿਖਾ ਦਿੰਨੇ ਆ, ਠੀਕ ਹੈ ਜੀ। ਬਿਲਕੁਲ ਨਿਊ ਟਰਾਲੀ ਹੈ, ਨਵੀਂ ਟਰਾਲੀ ਹੈ ਜੀ। ਤੇ ਬਾਕੀ ਤੁਸੀਂ ਦੇਖ ਹੀ ਸਕਦੇ ਹੋ। ਅੱਗੇ ਆ ਜਾਂਦੀ ਹੈ ਜੀ 12 ਫੁੱਟੀ ਟਰਾਲੀ, 1,65,000 ਇਹਦੀ ਕੀਮਤ ਹੈ। ਬਾਕੀ ਤੁਸੀਂ ਦੇਖ ਸਕਦੇ ਹੋ ਰੰਗ ਵਗੈਰਾ ਇਹਦਾ ਕਰਨ ਵਾਲਾ, ਜਾਲੀਆਂ ਬਰੀਕ ਬਰੀਕ ਜਾਲੀ ਲੱਗੀ ਹੈ, ਸਿੰਗਲ ਟਾਇਰੀ ਟਰਾਲੀ ਹੈ, ਸਿੰਗਲ ਪੰਪ ਹੈ ਜੀ, ਠੀਕ ਹੈ ਜੀ। ਬਾਕੀ ਤੁਸੀਂ ਦੇਖ ਸਕਦੇ ਹੋ ਤੇ ਇਹਦੇ ਆਪਣੇ ਕੀ ਤੁਸੀਂ ਦੇਖ ਸਕਦੇ ਹੋ ਇਹਦੇ ਸਪੇਸ ਵਗੈਰਾ ਦਿੱਤਾ ਹੋਇਆ ਨਾ, ਦੇਖ ਸਕਦੇ ਹੋ। ਤੇ ਇਹਦੇ ਰੰਗ ਵਗੈਰਾ ਕਰਨ ਵਾਲਾ ਹੈ। ਬਾਕੀ ਬਹੁਤ ਸੋਹਣੀ ਟਰਾਲੀ ਇੱਧਰੋਂ ਵਿਖਾ ਸਕਦੇ ਹਾਂ, ਸਿੰਗਲ ਟਾਇਰੀ ਟਰਾਲੀ ਹੈ ਨੀ, ਦੇਖ ਸਕਦੇ ਹੋ ਨਾ। ਡਿਜ਼ਾਈਨਿੰਗ ਵਗੈਰਾ ਇਹਦੀ ਵੀ ਸੋਹਣੀ ਹੈ। ਇੱਧਰ ਆ ਜਾਂਦੀ ਹੈ ਜੀ ਇੱਕ ਹੋਰ ਟਰਾਲੀ, ਇਹ ਵੀ ਤੇ 11 ਫੁੱਟੀ ਟਰਾਲੀ ਹੈ ਜੀ। ਤੇ ਇਹਦੀ ਕੀਮਤ ਹੈਗੀ 1,56,000 ਇਹਦੀ ਕੀਮਤ ਹੈ। ਬਾਕੀ ਤੁਸੀਂ ਦੇਖ ਸਕਦੇ ਹੋ ਸਿੰਗਲ ਟਾਇਰੀ ਟਰਾਲੀ ਹੈ, ਸਿੰਗਲ ਪੰਪ ਆ, ਹੁੱਕ ਦੇਖ ਸਕਦੇ ਹੋ। ਤੇ ਇਹਦੇ ਵਿੱਚ ਵੀ ਆਪਣੇ ਸਪੇਸਰ ਦਿੱਤਾ ਹੋਇਆ ਤੇ ਕੁਝ ਵੀ ਰੱਖ ਸਕਦੇ ਹੋ ਨਾ। ਦੇਖ ਸਕਦੇ ਹੋ ਹੁੱਕ ਕਿੰਨੀ ਮੋਟੀ ਹੈ। ਬਾਕੀ ਅੱਗੇ ਆ ਜਾਂਦੀ ਹੈ ਜੀ ਇੱਕ ਹੋਰ ਨਵੀਂ ਸ਼ਾਨਦਾਰ ਟਰਾਲੀ, ਇਹਦੇ ਉੱਤੇ ਵੀ ਰੰਗ ਨਹੀਂ ਕੀਤਾ ਹੋਇਆ, ਇਹਦੇ ਸਪੇਸ ਦਿੱਤਾ ਹੋਇਆ ਜੀ। 1,62,000 ਇਹਦੀ ਕੀਮਤ ਹੈ। ਇਹਦੇ ਕਲਰ ਨਹੀਂ ਕੀਤਾ ਹੋਇਆ, ਬਰੀਕ ਜਾਲੀਆਂ ਵਾਲੀ ਜਿਹੜੀ ਇਹ ਬੈੱਡ ਲਾਏ ਹੋਏ, ਸਿੰਗਲ ਟਾਇਰੀ ਟਰਾਲੀ ਹੈ ਜੀ, ਠੀਕ ਹੈ ਜੀ। ਤੇ ਅੱਗੇ ਆ ਜਾਂਦੀ ਹੋਰ ਸ਼ਾਨਦਾਰ ਟਰਾਲੀ, ਸਿੰਗਲ ਟਾਇਰੀ ਟਰਾਲੀ ਹੈ, ਸਿੰਗਲ ਪੰਪ ਟਰਾਲੀ ਹੈ। ਤੇ ਇਹਦੇ ਜਿਹੜੇ ਕੋਈ ਜਾਲੀ ਨਹੀਂ ਲੱਗੀ ਹੋਈ ਬੈੱਡਾਂ ਦੇ ਉੱਤੇ, ਸਿੰਪਲ ਬੈੱਡ ਲਾਏ ਹੋਏ ਆ ਬਾਈ ਨੇ, ਹਨਾ। ਤੇ ਇਹਦੀ ਕੀਮਤ ਹੈਗੀ 1,35,000 ਇਹਦੀ ਕੀਮਤ ਹੈ ਜੀ। ਬਾਕੀ ਤੁਸੀਂ ਦੇਖ ਸਕਦੇ ਹੋ ਕਲਰ ਵਗੈਰਾ ਇਹਦੇ ਕੀਤਾ ਹੋਇਆ ਜੀ। ਅੱਗੇ ਆ ਜਾਂਦੀ ਇੱਕ ਹੋਰ ਸ਼ਾਨਦਾਰ ਟਰਾਲੀ ਤੇ ਇਹ ਸਿੰਗਲ ਪੰਪ ਟਰਾਲੀ, ਸਿੰਗਲ ਟਾਇਰੀ ਹੈ, ਠੀਕ ਹੈ ਜੀ। ਤੇ ਇਹਦੀ ਕੀਮਤ ਹੈਗੀ 1,48,000 ਇਹਦੀ ਕੀਮਤ ਹੈ ਤੇ ਟੂਲ ਵਗੈਰਾ ਦਿੱਤਾ ਹੋਇਆ ਜੀ, ਠੀਕ ਹੈ। ਤੁਸੀਂ ਦੇਖ ਸਕਦੇ ਹੋ ਤੇ ਕਲਰ ਤੋਂ ਬਿਨਾਂ ਹੈ ਜੀ, ਠੀਕ ਹੈ ਜੀ। ਬਾਕੀ ਤੁਸੀਂ ਦੇਖ ਸਕਦੇ ਹੋ ਡਿਜ਼ਾਈਨਿੰਗ ਵਗੈਰਾ ਇਹਦੇ ਵੀ ਕੀਤੀ ਹੋਈ ਹੈ ਤੇ ਓਨਲੀ ਕਲਰ ਤੋਂ ਰਹਿੰਦੀ ਹੈ ਜੀ। ਇੱਧਰ ਦੇਖ ਸਕਦੇ ਹੋ ਅੱਗੇ ਪੌੜੀ ਵੀ ਦਿੱਤੀ ਹੋਈ ਹੈ ਤੇ ਹੁੱਕ ਦੇਖ ਸਕਦੇ ਹੋ ਕਿੰਨੀ ਮੋਟੀ ਹੈ। ਬਾਕੀ ਸਿੰਗਲ ਟਾਇਰੀ ਟਰਾਲੀ, ਸਿੰਗਲ ਪੰਪ ਹੈ ਜੀ, ਦੇਖ ਹੀ ਸਕਦੇ ਹੋ ਹਨਾ। ਤੇ ਇਹਦੀ ਕੀਮਤ ਹੈਗੀ 1,48,000। ਅੱਗੇ ਆ ਜਾਂਦੀ 12 ਫੁੱਟੀ ਟਰਾਲੀ ਤੇ ਇਹਦੀ ਕੀਮਤ ਹੈਗੀ ਹੈ 1,65,000 ਇਹਦੀ ਕੀਮਤ ਹੈ ਜੀ। ਬਾਕੀ ਤੁਸੀਂ
ਦੇਖ ਸਕਦੇ ਹੋ ਕਿ ਪਿੱਛੇ ਜਿਹੜੀਆਂ ਹੈਗੀਆਂ ਡਈਆਂ ਲੱਗੀਆਂ ਹੋਈਆਂ ਦੋ, ਜਿਵੇਂ ਕੋਈ ਮੰਨ ਲਓ ਵਜਨ ਵਗੈਰਾ ਭਰ ਕੇ ਟਰਾਲੀ ਦੇ ਵਿੱਚ ਤੇ ਖੜਾਉਣੀ ਹੋਵੇ, ਇਹਨਾਂ ਡਈਆਂ ਨੂੰ ਤੁਸੀਂ ਲਾ ਸਕਦੇ ਹੋ। ਤੇ ਬਾਕੀ ਡਿਜ਼ਾਇਨਿੰਗ ਵਗੈਰਾ ਵੀ ਬਿਲਕੁਲ ਕਹਿਣਾ ਸੋਹਣੀ ਟਰਾਲੀ, ਉਹ ਪੇਂਟ ਵਗੈਰਾ ਕੀਤਾ ਤੁਸੀਂ ਦੇਖ ਹੀ ਸਕਦੇ ਹੋ। ਬਾਕੀ ਹੈ ਨਾ, ਬਹੁਤ ਸੋਹਣੀ ਟਰਾਲੀ ਜਿਹੜੀ ਹੈ ਡਿਜ਼ਾਇਨ ਕੀਤੀ ਹੋਈ ਹੈ। ਤੇ ਜੇ ਕਿਸੇ ਵੀ ਬਾਈ ਨੇ ਕੋਈ ਵੀ ਇਹਨਾਂ ਦੇ ਵਿੱਚ ਕੋਈ ਵੀ ਟਰਾਲੀ ਤੁਹਾਨੂੰ ਪਸੰਦ ਆਉਂਦੀ ਹੈ ਤਾਂ ਆਪਾਂ ਬਾਈਆਂ ਦਾ ਨੰਬਰ ਸਕਰੀਨ ਦੇ ਉੱਤੇ ਦੇ ਦਾਂਗੇ ਤੇ ਬਾਈ ਜ਼ਰੂਰ ਇੱਕ ਵਾਰੀ ਕੋਲ ਟਰਾਲੀਆਂ ਬਾਰੇ ਪੁੱਛ ਲਿਓ। ਤੇ ਇੱਦਾਂ ਦੀਆਂ ਆਪਾਂ ਤੁਹਾਨੂੰ ਹੋਰ ਵੀ ਸ਼ਾਨਦਾਰ ਵੀਡੀਓ ਦਿਖਾਵਾਂਗੇ ਆਪਣੇ ਚੈਨਲ ਦੇ ਉੱਤੇ। ਤੇ ਮਿਲਦੇ ਵੀਡੀਓ ਦੇ ਵਿੱਚ।